ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ ਦੇ ਵਿੱਚ ਤਰੀਕ ਹੋ ਗਈ ਹੈ ਤੇਰਾਂ ਫਰਵਰੀ ਦੋ ਹਜ਼ਾਰ ਛੱਬੀ। ਤੇਰਾਂ ਤਰੀਕ ਦੇ ਤਾਜ਼ੇ ਤਾਜ਼ੇ ਰੇਟ ਲੈ ਕੇ ਆਏ ਜੀ ਤੂੜੀ ਦੇ। ਵੇਹਣੇ ਅੱਜ ਦਾ ਰੇਟ ਕਿੱਥੋਂ ਕੁ ਤੱਕ ਆਂਦਾ। ਤੂੜੀ ਦੀ ਕੁਆਲਿਟੀ ਚੈੱਕ ਕਰੋ, ਆਹ ਕੁਆਲਿਟੀ ਹੈ ਜੀ ਪਹਿਲੇ ਨਗ ਦੇ ਵਿੱਚ। ਬਾਕੀ ਵੇਹਣੇ ਬਈ ਕਿੱਥੋਂ ਕੁ ਤੱਕ ਅੱਜ ਦੇ ਰੇਟ ਜਾ ਸਕਦੇ, ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਦੱਸਿਓ ਕਮੈਂਟ ਬਾਕਸ ਵਿੱਚ ਬਈ ਕਿੱਥੋਂ ਕੁ ਤੱਕ ਤੂੜੀ ਦੇ ਤਾਜ਼ੇ ਤਾਜ਼ੇ ਰੇਟ ਜਾ ਸਕਦੇ ਆ। ਬਾਕੀ ਬਈ ਅੱਜ ਆਪਾਂ ਵੇਹਣੇ ਆ ਤੇ ਕਿੱਥੋਂ ਕੁ ਤੱਕ ਰੇਟ ਜਾ ਸਕਦੇ, ਤੁਸੀਂ ਜ਼ਰੂਰ ਦੱਸਿਓ। ਤੇ ਆਪਾਂ ਬਈ ਦਿਖਾਉਣੇ ਆ ਤੁਹਾਨੂੰ ਰੇਟ ਅੱਜ ਦੇ। ਬਈ ਨਾਗ ਬਹੁਤ ਆ ਗਿਆ, ਪੰਦਰਾਂ ਤੋਂ ਬਈ ਸੋਲਾਂ ਨਾਗ ਆ ਚੁੱਕੇ ਅੱਜ, ਪੰਦਰਾਂ ਨਾਗ ਤਾਂ ਹੋਣਗੇ। ਉਹ ਲਾਈਨ ਲੱਗ ਚੁੱਕੀ ਹੈ ਬਈ ਦੂਰ ਤੱਕਰ ਲਾਈਨ। ਬਾਕੀ ਅੱਜ ਦੇ ਬਈ ਤਾਜ਼ੇ ਤਾਜ਼ੇ ਰੇਟ ਵੇਹਣੇ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਬਈ। ਲਾਈਕ ਐਂਡ ਸ਼ੇਅਰ ਨਹੀਂ ਕਰਦੇ ਤਾਂ ਗੱਲ ਨਹੀਂ ਬਣਦੀ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਆ ਬਾਈ ਆਪਣਾ ਹਰਪ੍ਰੀਤ ਭਰਾ ਆ ਗਿਆ। ਹੋਰ ਬਈ ਕੀ ਹਾਲ ਚਾਲ ਆ? ਤੇ ਲਓ ਬਈ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਰੇਟ ਕਿੱਥੋਂ ਕੁ ਤਾਈਂ ਚੱਲ ਰਿਹਾ। ਬਈ ਆਪਾਂ ਤੁਹਾਨੂੰ ਹਰ ਰੋਜ਼ ਦੀ ਤਰ੍ਹਾਂ ਦੱਸ ਹੀ ਦਈਦਾ ਬਈ ਸਾਡੇ ਏਰੀਏ ਦੇ ਵਿੱਚ ਆਹ ਰੇਟ ਚੱਲ ਰਿਹਾ, ਤੁਸੀਂ ਨਹੀਂ ਦੱਸਦੇ ਕਿਸਾਨ ਭਰਾਵੋ। ਤੇ ਬਾਕੀ ਆਪਾਂ ਵੇਹਣੇ ਆਜੋ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰੀ ਚੱਲਿਓ ਜੀ। ਲਓ ਜੀ ਲਿਜਾਨੇ ਤੁਹਾਨੂੰ ਆਹ ਦੂਜੇ ਨਾਗ ਦੀ ਬਈ ਦਿਖਾ ਦੇਣੀ ਸੀ ਤੂੜੀ ਕਿਸਾਨ ਭਰਾਵੋ। ਬਾਈ ਢਕੀ ਫਿਰਦੇ ਆ, ਖੁੱਲੀ ਤੂੜੀ ਆ ਇਹਦੇ ਵਿੱਚ। ਬਾਕੀ ਬਾਕੀ ਵੇਹਣੇ ਆ ਬਈ ਕਿੱਥੋਂ ਕੁ ਤੱਕ ਰੇਟ ਆਂਦਾ ਅੱਜ ਦਾ, ਕਿੱਥੋਂ ਕੁ ਤੱਕ ਨਹੀਂ ਆਂਦਾ ਕੋਟਕਪੂਰਾ ਮੰਡੀ ਦੇ ਵਿੱਚ। ਤੇ
ਅੱਜ ਮੌਸਮ ਥੋੜਾ ਜਿਹਾ ਜਾਣਾ।
ਹੋਰ ਬਈ?
ਵਧੀਆ ਵਧੀਆ। ਅੱਜ ਮੌਸਮ ਥੋੜਾ ਠੰਡਾ ਅੱਜ।
ਆ ਠੰਡਾ ਮੌਸਮ ਆ, ਕੱਲ ਨੂੰ ਮਾਹੌਲ ਠੰਡਾ ਅੱਜ।
ਠੰਡਾ ਮਾਹੌਲ ਆ ਅੱਜ। ਹਾਂ ਸਹੀ ਹੈ। ਤੇ ਕੱਲ ਬਈ ਇੰਨਾ ਤਕੜਾ ਸੀਗਾ ਨਾ, ਐ ਵਧੀਆ ਦਿਨ ਲੱਗਿਆ ਸੀਗਾ, ਐ ਸ਼ਾਨਦਾਰ।
ਅੱਗੇ ਤਾਂ ਧੁੱਪ ਨਿਕਲ ਆਉਂਦੀ ਹੈ ਨਾ।
ਤੇ ਵੀਡੀਓ ਵੀ ਜਿਹੜੀ ਐ ਵਧੀਆ ਬਣੀ ਸੀਗੀ।
ਠੀਕ ਆ ਬਾਈ। ਕੱਲ ਵੀ ਇੱਕ ਨੰਬਰ ਵੀਡੀਓ ਬਣਦੀ ਸੀ, ਅੱਜ ਥੋੜੀ ਜਿਹੀ ਕੁਆਲਿਟੀ ਲੋ, ਅੱਜ ਬੱਦਲਵਾਈ।
ਕੱਲ ਇੱਕ ਨੰਬਰ ਬਣੀ ਸੀ, ਅੱਜ ਦੋ ਨੰਬਰ। ਅੱਜ ਬੱਦਲਬਾਈ ਆ ਬਈ, ਗੱਲ ਇਹ।
ਜਿੱਦਣ ਧੁੱਪ ਨਿਕਲੇ ਉਦਣ ਵੀਡੀਓ ਬਣਦੀ ਹੈ ਨਾ, ਉਦਣ ਬਾਈ ਕਹਿੰਦਾ ਵਧੀਆ ਵੀਡੀਓ ਬਣਦੀ ਵੀ।
ਹਾਂ ਬਈ ਇਹ ਤਾਂ
ਬਾਕੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤੇ ਸ਼ੇਅਰ ਤੋਂ ਬਿਨਾਂ ਗੱਲ ਨਹੀਂ ਬਣਦੀ।
ਸਹੀ ਗੱਲ ਆ ਬਾਈ, ਸ਼ੇਅਰ ਨਹੀਂ ਕਰਦੇ ਗੱਲ ਨਹੀਂ ਬਣਦੀ ਬਾਈ।
ਹਾਂ ਜੇ
ਅੱਗੇ ਸ਼ੇਅਰ, ਲਾਈਕ, ਕਮੈਂਟ, ਸ਼ੇਅਰ ਜੜ ਕਰਨਾ ਜਿਹੜਾ ਨਾ ਭੁੱਲਿਆ ਕਰੋ ਬਾਈ।
ਹਾਂ ਜਦੋਂ ਜਦੋਂ ਸ਼ੇਅਰ ਕਰੋਗੇ ਤਾਂ ਹੀ ਗੱਲ ਬਣਨੀ ਆ।
ਹਾਂ ਸਹੀ ਆ।
ਸਹੀ ਆ। ਬਾਕੀ ਅੱਜ ਬਈ ਪੰਦਰਾਂ ਕੁ ਨਾਗ ਹੋਣਗੇ, ਸੋਲਾਂ। ਵੇਹਣੇ ਆ ਬਈ ਰੇਟ। ਲਾਈਕ ਐਂਡ ਸ਼ੇਅਰ ਕਰਿਓ ਜਰੂਰ। ਤੇ ਆਉਂਦਾ ਹੋਊਗਾ ਬਾਈ ਕੇਬਲ ਹੁਣੇ, ਬਸ ਇੱਕ ਮਿੰਟ ਰਹਿ ਗਿਆ। ਫਿਰ ਵੇਹਣੇ ਆ ਬਈ ਤਾਜ਼ੇ ਤਾਜ਼ੇ ਰੇਟ ਕਿੱਥੋਂ ਕਿੱਥੇ ਜਾਂਦੇ ਤੂੜੀ ਦੇ। ਲਓ ਬਈ, ਲਓ ਜੀ, ਬਾਕੀ ਵੇਹਣੇ ਆ ਬਈ। ਵੀਡੀਓ ਦੱਸਿਆ ਕਰੋ ਕਿਵੇਂ ਲੱਗਦੀ ਤੁਹਾਨੂੰ ਕਮੈਂਟਾਂ ਦੇ ਵਿੱਚ, ਕਮੈਂਟ ਕਰਕੇ ਜ਼ਰੂਰ ਵੀ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਸਾਡੀ ਵੀਡੀਓ ਜਿਹੜੀ ਅਸੀਂ ਰੋਜ਼ ਤੁਹਾਡੇ ਲਈ ਬਈ ਬਣਾਉਣੇ ਆ ਕੋਟਕਪੂਰਾ ਮੰਡੀ ਦੇ ਵਿੱਚ। ਤੇ ਬਾਕੀ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਆਪਾਂ ਵੇਹਣੇ ਆ ਬਈ ਅੱਜ ਦੇ ਰੇਟ ਤਾਜ਼ੇ ਤਾਜ਼ੇ। ਆਇਓ।
ਆਹ ਨਗ ਆ ਬਈ, ਇਹ ਚੱਕੋ ਇੰਨੇ ਨਗ ਆ। ਇਹਦਾ ਬਈ ਹਜੇ ਅੱਧੇ ਵੀ ਨਹੀਂ ਦਿਖਾਏ ਨਗ, ਹਜੇ ਬਹੁਤ ਲਾਈਨ ਲੱਗੀ ਖੜੀ ਆ। ਫਿਰ ਤੁਹਾਨੂੰ ਦਿਖਾਵਾਂਗੇ ਹੌਲੀ ਹੌਲੀ ਵੀ ਕਿੰਨੇ ਕੁ ਨਗ ਆ ਗਾਂ ਦੀ ਗਾਂ। ਤੇ ਬਸ ਬਈ ਇੱਕ ਅੱਧੇ ਮਿੰਟ ਦੇ ਵਿੱਚ ਵਿੱਚ ਬਾਈ ਕੇਵਲ ਤੁਰ ਪਊਗਾ। ਤੇ ਬਹੁਤ ਬਈ ਕਿਸਾਨ ਭਰਾ ਬਾਈ ਕੇਵਲ ਦਾ ਨੰਬਰ ਮੰਗਦੇ ਹੁੰਦੇ ਆ। ਨੰਬਰ ਵੀ ਇੱਕ ਦਿਨ ਆਪਾਂ ਦੱਸਾਂਗੇ ਤੁਹਾਨੂੰ, ਸਪੈਸ਼ਲ ਵੀਡੀਓ ਪਾਵਾਂਗੇ। ਬਹੁਤ ਕਿਸਾਨ ਭਰਾ ਮੰਗਦੇ ਆ ਬਾਈ ਕੇਵਲ ਬਾਈ ਦਾ ਨੰਬਰ, ਤੇ ਜਦ ਦੱਸਾਂਗੇ ਬਾਈ ਇੱਕ ਦਿਨ ਆਪਾਂ ਤੁਹਾਨੂੰ ਜ਼ਰੂਰ ਵੀਡੀਓ ਦੇ ਵਿੱਚ। ਤੇ ਬਾਕੀ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਬਾਕੀ ਬਈ ਵੇਹਣੇ ਅੱਜ ਦੇ ਤਾਜ਼ੇ ਤਾਜ਼ੇ ਰੇਟ ਕਿੱਥੋਂ ਕੁ ਤੱਕ ਜਾਂਦੇ ਆ ਕੋਟਕਪੂਰਾ ਦੀ ਮੰਡੀ ਦੇ ਵਿੱਚ। ਤੇ ਬਾਈ ਕੇਵਲ ਵੀ ਤੁਰ ਪਿਆ ਉਧਰ ਬਾਈ। ਲੋ ਬਈ, ਤਿਆਰ ਬਰ ਤਿਆਰ ਹੋ ਕੇ ਉਹ ਆਉਂਦਾ। ਤੇ ਹੁਣ ਬਈ ਬੋਲੀ ਸ਼ੁਰੂ ਹੋਊਗੀ ਕੋਟਕਪੂਰਾ ਦੀ ਮੰਡੀ ਦੇ ਵਿੱਚ, ਤੇ ਫੇਰ ਵੇਖਾਂਗੇ ਬਈ ਤਾਜ਼ੇ ਤਾਜ਼ੇ ਰੇਟ ਕਿੱਥੋਂ ਤੱਕ ਜਾਂਦੇ ਆ। ਲਓ ਜੀ, ਬਾਈ ਕੇਵਲ ਤੁਰ ਪਿਆ ਗਾ। ਤੇ ਬਾਕੀ ਬਈ ਅੱਜ ਚਾਰ ਕੁ ਮਿੰਟ ਪਹਿਲਾਂ ਵੀਡੀਓ ਸ਼ੁਰੂ ਕੀਤੀ ਸੀ, ਮੈਂ ਕਿਹਾ ਕਿਸਾਨ ਭਰਾਵਾਂ ਨਾਲ ਬਈ ਗੱਲਾਂ ਬਾਤਾਂ ਕਰ ਸਕੀਏ। ਤੇ ਲਓ ਬਈ ਹੁਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਕਰਨ ਦਾ ਤੁਹਾਡਾ ਫਰਜ਼ ਬਣਦਾ। ਲਓ ਬਈ
ਇਹਨੇ ਕੱਲ ਆਇਆ ਨਾ, ਕੱਲ ਤੇ ਮੰਦਾ ਪਾਇਆ। ਪਾਈਏ ਗਾਲੇ ਦੇ ਦਿਲ ਨਾਲ ਛੇੜਦੇ ਆ।
ਇਹਨੇ ਕੱਲ ਦਾ ਬਹੁਤ ਲਹੂ ਪੀਤਾ ਯਾਰ।
ਕੱਲ ਦਾ ਤੂੰ ਆਇਆ ਯਾਰ, ਕੱਲ ਦਾ ਹੀ ਕੰਮ ਕਰਦਾ
ਹੋਰ ਯਾਰ, ਹਾਂ, ਇੱਥੇ ਇੱਕ ਚਿੱਟੀ ਚਿੱਟੀ ਤੂੜੀ ਖੜੀ ਹੁੰਦੀ, ਅੱਜ ਵੇਖ ਲੈ ਕਿਹੋ ਜੀ ਤੂੰ ਖਿਲਾਰੀ ਖੜੀ।
ਯਾਰ, ਉਹਦੇ ਕੰਮ ਤੁਸੀਂ ਮੰਦਾ ਪਾ ਦਿੰਦੇ, ਕੀ ਚੱਕਰ ਆ?
ਤੂੜੀ ਬੜੀ ਵਿਖਾਉਣਾ
ਹੋਰ ਜੀ, ਚਲੋ ਯਾਰ ਘਰੇ ਚੱਲੀਏ।
ਚੱਲੋ ਯਾਰ, ਕੱਲੋ ਯਾਰ ਘਰੇ ਘਰੇ।
ਚਾਰ ਬੰਦੇ ਗਏ ਪੱਟੀਆਂ ਦਿਖਾਈ ਤੁਹਾਨੂੰ,
ਕੀ ਟਾਲੀ ਵੀਰੇ
ਚੱਲ ਗਏ, ਚੱਲ ਪਿਆ, ਚੱਲ ਪਿਆ।
ਸਾਡੇ ਗਵਾਂਢੀਆਂ ਦੇ ਸੀ ਬੜਾ ਘੈਂਟ ਕੰਮ ਸੀ।
ਹਾਂ,
ਬਾਹਰ ਦੀ ਬਾਈ, ਗਿੱਲੀ ਗੁੱਲੀ ਤਾਂ ਨਹੀਂ? ਬਾਹਰ ਦੀ ਤੂੜੀ ਆਈ ਇਹਦੇ ਨਾਲ ਦੀ। ਬੋਲੋ ਬੋਲੋ ਬੋਲੋ।
ਲੈ
ਹਾਂ ਰੂਪ
ਉਹ ਕਰਤੀ
ਨਹੀਂ ਨਹੀਂ ਸਹੀ, ਅਸੀਂ ਵੀ ਚੱਲੀਏ।
ਨਹੀਂ ਬੋਲਦਾ ਕੋਈ।
ਬੋਲਦਾ ਬਈ ਇੱਥੇ ਕੋਈ
ਓਏ ਬੁਲਾ ਲਾ ਕਿਹੜਾ ਬੋਲੂਗਾ, ਬੋਲੂਗਾ ਬੁਲਾ ਮਾੜਾ ਜਿਹਾ।
ਗੁੜ ਖਵਾ ਫਿਰ
ਹੁਣ ਗੁੜ ਬਹੁਤ ਮਹਿੰਗਾ ਕਰਾਂਗੀ।
ਗਾਲ ਲੈ ਵੀ
ਹਾਂ ਰੂਪ
ਆ ਕੇ ਦੋ ਦੇ
ਆ ਜਾ, ਤੂੜੀ ਚੰਗੀ ਆ
ਹੋਰ ਕੋਹ ਨਾ ਕੋ ਕਰ ਯਾਰ, ਆਏ ਤਾਂ ਨਾ ਕਰ ਜਾਵਾਂ ਪਹਿਲਾਂ ਜੀ।
ਹੈ,
ਕੋਹ ਨਾ ਕੋ ਤਾਂ ਬੋਲੋ।
ਆ ਗਾ ਗੋ ਹੈ ਨਹੀਂ ਬਈ ਨਾ।
ਕੋਈ ਜੀ ਜੀ ਲੱਗਦੀ ਆ।
ਨਹੀਂ ਆਉਂ ਸਟਾਰ ਜਿਹਾ ਤਾਂ ਕਰ ਦੋ, ਚੱਲ ਫੋੜ ਕੇ ਚੱਲ ਪਿਆ ਕੰਮ, ਉਦੋਂ ਬੋਲਣਗੇ ਵੀ ਮੁੜ ਕੇ।
ਹਾਂ ਬੋਲਣਾ ਬਈ ਕੋਈ।
ਲਓ ਬਈ, ਨਹੀਂ ਬੋਲਿਆ ਕੋਈ ਪਹਿਲੇ ਨਗ ਤੇ, ਦੂਜਾ ਨਗ ਵੇਹਨੇ ਕਿਸਾਨ ਭਰਾਵੋ ਕਿੱਥੋਂ ਕੁ ਤੱਕ ਜਾਂਦਾ। ਤੇ ਬਈ ਬਾਕੀ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। ਲਾਈਕ ਐਂਡ ਸ਼ੇਅਰ ਨਹੀਂ ਕਰਦੇ ਤਾਂ ਬਈ ਗੱਲ ਨਹੀਂ ਬਣਦੀ। ਆ ਜਾਓ ਵੇਹਨੇ ਅਗਲੇ ਨਗ ਦਾ ਰੇਟ ਕਿੱਥੋਂ ਕੁ ਤੱਕ ਜਾਂਦਾ ਹੈਗਾ।
ਹਾਂ, ਭੇਜ ਦੇਣਾ ਬਾਈ।
ਲੈ ਹੁਣ ਆਏ ਚੱਕੂਗਾ।
ਭਾ ਤਾਂ ਜੇ ਬੋਲੀ ਹੁਣ ਚੱਲ ਲੱਗੀ ਆ।
ਕੀ ਹਾਲ ਆ ਬਈ? ਹੋ ਠੀਕ ਆ? ਵਧੀਆ ਵਧੀਆ ਵਧੀਆ।
ਹੈ।
ਫਿਰ ਤਾਂ ਘੜੇ ਤੇ ਬੋਲਿਆ ਚੜਿਆ।
ਨਾ ਯਾਰ, ਬੜਾ ਲੇਟ ਕਰੀ ਬੈਠਾ ਕੰਮ ਯਾਰ,
ਚੰਗਾ, ਠੀਕ ਠੀਕ ਆ।
ਆਊਗਾ ਤਾਂ ਫੇਰ ਲੱਗੂਗਾ।
ਅੰਦਰ ਦੀ ਬਾਹਰ ਦੀ ਗਿੱਲੀ ਗੁੱਲੀ ਦਾ ਨਹੀਂ, ਤਰਪਾਲ ਦੀ ਤੂੜੀ ਆਈ। ਬੋਲੋ ਬੋਲੋ ਬਾਈ ਬੋਲੋ। ਅੱਜ ਤਾਂ ਕੋਈ ਵੀ ਨਹੀਂ ਬੋਲਦਾ ਭਰਾਵਾ। ਹੈ ਇਹ ਤਰਪਾਲ ਦੀ ਬੋਲਦਾ ਬਾਈ ਕੋਈ? ਹੈ ਜੀ,
ਨਾ ਇੱਕ ਰੁਪੜੀ ਮਾਰੀ।
ਬੋਲਣਾ ਬਾਈ ਕਿੰਨੇ? ਇੱਥੇ ਵੀ ਨਹੀਂ ਕੋਈ ਬੋਲਦਾ ਬਾਈ।
ਲਓ ਬਈ, ਦੂਜੇ ਨਗ ਤੇ ਵੀ ਨਹੀਂ ਕੋਈ ਬੋਲਿਆ, ਚੱਕਰ ਕੀ ਬਣ ਗਿਆ ਅੱਜ?
ਤੂੰ ਹੀ ਕੰਮ ਕਰਦਾ। ਅੰਦਰ ਦੀ ਤੂੜੀ ਬੋਲੋ ਬਾਈ, ਬੋਲ।
ਤਿੰਨ ਸੌ
ਤਿੰਨ ਸੌ ਰੁਪਿਆ ਕਿੱਥੇ ਜਾਣੀ ਬਾਈ? ਤਿੰਨ ਸੌ ਰੁਪਿਆ।
ਸਵਾ ਦਸ
ਤਿੰਨ ਸੌ ਪੱਚੀ ਕਿੱਥੇ ਜਾਣੀ ਬਾਈ? ਬਾਈ ਨੱਥੇ ਲੈ ਜਾਏਗੀ ਵੀਰ ਟਾਲੀ ਆ, ਨੱਥੇ ਵਾਲਾ ਬੀੜ ਵਾਲਾ।
ਆ ਸੱਤ ਕਿਲੋਮੀਟਰ ਹੈ।
ਦੋ ਸੌ ਰੁਪਿਆ ਤੇਲ ਖਰਚਾ ਜਾਓ ਬਾਈ। ਪੱਚੀ ਰੁਪਏ, ਤਿੰਨ ਸੌ, ਸਾਢੇ ਤਿੰਨ ਸੌ ਜੀ। ਸੱਠ ਰੁਪਏ, ਤਿੰਨ ਸੌ ਸੱਠ ਰੁਪਏ, ਸੱਤਰ ਰੁਪਏ, ਅੱਸੀ ਰੁਪਏ, ਤਿੰਨ ਸੌ ਅੱਸੀ ਰੁਪਏ, ਤਿੰਨ ਸੌ ਅੱਸੀ ਰੁਪਏ, ਪਚਾਸੀ ਰੁਪਏ, ਨੱਬੇ ਰੁਪਏ,
ਤੂੜੀ ਦਾ।
ਚਾਰ ਸੌ ਦਸ, ਚਾਰ ਸੌ ਦਸ ਰੁਪਏ। ਬੋਲਾ ਬਾਈ ਜੀ ਨੇ।
ਪੰਦਰਾਂ।
ਪੰਦਰਾਂ ਰੁਪਏ, ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ। ਬੋਲਾ ਕਿ ਨੇ? ਚਾਰ ਸੌ ਚਾਲੀ ਰੁਪਏ ਬਾਈ ਜੀ।
ਲਓ ਵੀ ਕਿਸਾਨ ਭਰਾਵੋ, ਚਾਰ ਸੌ ਤੇ ਚਾਲੀ ਰੁਪਈਏ ਨਗ ਦਾ ਰੇਟ ਹੋ ਗਿਆ ਤੇ ਦੋਵਾਂ ਟਰਾਲੀਆਂ ਦੀ ਬੋਲੀ ਨਹੀਂ ਹੋਈ ਬਈ, ਬੋਲੇ ਹੀ ਨਹੀਂ ਕੋਈ। ਬਾਕੀ ਆ ਨਗ ਦਾ ਰੇਟ ਬਣੇ ਆ ਜਾਓ। ਆ ਲਓ ਬਈ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ ਬਸ। ਵੇਖਦੇ ਹਾਂ ਬਈ ਅਗਲੇ ਨਗ ਦਾ ਰੇਟ ਵੇਹਣੇ ਆ। ਤੇ
ਅੰਦਰ ਦੀ ਤੂੜੀ ਬੋਲੋ ਵੇ।
ਹਾਂ ਬਾਈ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ ਹੈ। ਅੰਦਰ ਦੀ ਹੈ ਵਧੀਆ ਤੂੜੀ। ਤਿੰਨ ਸੌ ਪੱਚੀ, ਪੱਚੀ ਰੁਪਏ, ਤਿੰਨ ਸੌ ਪੱਚੀ ਰੁਪਏ, ਪੈਂਤੀ ਰੁਪਏ, ਸਾਢੇ ਤਿੰਨ ਸੌ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨੇ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਬੋਲਦਾ ਕੋਈ? ਚਾਰ ਸੌ ਤੀਹ ਰੁਪਏ ਬਾਈ। ਨਹੀਂ ਵੇਚਣੀ
ਲਓ ਜੀ, ਚਾਰ ਸੌ ਤੇ ਤੀਹ ਹੋਈ ਸੀ ਪਰ ਨਹੀਂ ਵੇਚੀ ਬਾਈ ਨੇ। ਬਾਕੀ ਅਗਲੇ ਨਗ ਦਾ ਰੇਟ ਵੇਨੇ ਆ ਜਾਓ।
ਕਿਹਦੀ ਆ ਬਾਈ?
ਬਾਹਰ ਦੀ ਆ।
ਬਾਹਰ ਦੀ ਤੂੜੀ ਆ, ਗਿੱਲੀ ਗੁੱਲੀ ਤਾਂ ਨਹੀਂ ਬਾਈ?
ਨਹੀਂ ਹੈ, ਸਾਰੀ ਐਂ।
ਫਿਲਹਾਲ ਤਾਂ ਉੱਤੇ ਆ ਭਰਾਵਾ ਪੰਡ ਜੀ ਤੇ ਉੱਤੇ ਤੂੜੀ ਸੁੱਕੀ ਆ। ਬੋਲੋ ਹੀ ਬੋਲੋ, ਨਹੀਂ ਬੋਲਦਾ ਕੋਈ। ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਰੁਪਿਆ, ਦੋ ਸੌ ਰੁਪਿਆ,
ਠੀਕ ਹੈ।
ਦੋ ਸੌ ਦਸ, ਦੋ ਸੌ ਦਸ ਰੁਪਏ, ਦੋ ਸੌ ਦਸ ਰੁਪਏ,
ਵੀ ਕਰ।
ਵੀਹ, ਪੱਚੀ ਰੁਪਏ, ਤੀਹ, ਪੈਂਤੀ ਰੁਪਏ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਸੱਠ ਰੁਪਏ, ਦੋ ਸੌ ਸੱਠ ਰੁਪਏ, ਸੱਤਰ ਰੁਪਏ, ਦੋ ਸੌ ਸੱਤਰ ਰੁਪਏ।
ਢਾਈ ਸੌ ਕਰ ਦੇ। ਤੁਹਾਰਾ ਦੋਨੇ ਨਾਲ ਤਾਂ
ਘਰ ਲਾਏਗਾ।
ਆ ਨਾਲ ਹੀ ਹੈ।
ਨੇੜੇ ਲਵਾ ਯਾਰ, ਤੂੜੀ ਜਰਾ ਜੀ।
ਥੋੜੀ ਨੇੜੇ ਲਵਾ, ਆਪਦੀ ਮਰਜ਼ੀ ਤੋਂ ਨਾ ਜਿੱਥੇ ਜਾਊਗੀ।
ਦੋ ਸੌ ਸੱਤਰ ਰੁਪਏ, ਪਝੱਤਰ ਰੁਪਏ। ਕਿੱਥੇ ਜਾਣੀ ਬਾਈ? ਥੱਲੇ ਵੀ ਜਾਏਗਾ।
ਠੀਕ।
ਉਹ ਕਹਿੰਦਾ ਜਾਣਾ ਨਹੀਂ ਘਰ ਵਾਲੇ।
ਤੇ ਕੁਹਾਰਾ ਤੇ ਸੰਧਮ ਇੱਕ ਗੱਲ ਹੀ ਹੈ, ਵਾਰ ਤਾਂ
ਫਿਰ ਬਾਈ ਉਹ
ਉਹਦਾ ਉਹਦੀ ਮਰਜ਼ੀ, ਉਹਦੀ
ਉਨੀ ਹੀ ਹੈ।
ਜਾਵੇ ਤਾਂ ਫਿਰ ਨਹੀਂ ਮੈਨੂੰ।
ਮਰਜ਼ੀ। ਕਈ ਵਾਰੀ ਪਿੰਡ ਉਧਰ ਨੂੰ ਹੁੰਦਾ ਅਗਲੇ ਦਾ,
ਮੈਂ
ਹਾਂ,
ਤਾਂ ਮਰਜ਼ੀ ਹੈ ਬਾਈ ਉਹਨਾਂ ਦੀ ਅਗਲੇ ਦੀ।
ਕਿਹੜਾ ਕਿਹੜਾ ਵਾਸਤੇ ਏਰੀਆ ਆ ਆ ਢਿੱਲ ਤੇ ਫਿਰ ਇੱਧਰ ਨੂੰ ਜਾਣਾ ਸੰਧਵਾਂ ਤੇ ਇੱਧਰ ਜਾਣਾ ਕੁਹਾਰਾ।
ਢਲਮਾ ਉਹ ਜਾਵੇ ਤਾਂ ਫਿਰ ਮੈਂ ਬੋਲਾਂ, ਕਹਿ ਪੁੱਛ ਲੈ ਉਹਨੂੰ।
ਲੈ ਜੀ, ਲਾ ਦਾਂਗੇ,
ਲਾਇਆ ਹੋਊਗਾ ਯਾਰ, ਬੋਲੋ ਯਾਰ।
ਲਾ ਦਾਂਗੇ।
ਪਚਾਸੀ ਰੁਪਏ, ਦੋ ਸੌ ਪਚਾਸੀ। ਹੁਣ ਬੋਲ।
ਉਹ ਤਿੰਨ ਸੌ ਕਹਿ ਦੇ, ਐਵੇਂ ਪੰਜ ਪੰਜ ਵਾਲਾ ਕੀ ਫਰਕ ਪੈਂਦਾ?
ਤਿੰਨ ਸੌ, ਤਿੰਨ ਸੌ, ਤਿੰਨ ਸੌ ਬੋਲਾ ਬਈ ਕਿਨੇ? ਪੰਜ, ਤਿੰਨ ਸੌ ਪੰਜ ਬੋਲਾ ਕਿਨੇ? ਤਿੰਨ ਸੌ ਪੰਜ ਰੁਪਏ ਬਾਈ। ਬਈ ਐ ਨਹੀਂ ਗੱਲ ਹੋਣੀ, ਤੈਨੂੰ ਪੁੱਛੀ ਜਾਂਦਾ ਐ ਥੋੜੀ ਹੁੰਦਾ।
ਤਿੰਨ ਸੌ ਪੰਜ ਰੁਪਏ ਹੋ ਗਈ ਆ ਬਈ ਨਗਦ ਦਾ ਰੇਟ।
ਤਿੰਨ ਸੌ ਦਸ, ਤਿੰਨ ਸੌ ਦਸ ਬੋਲਾ ਕਿਨੇ?
ਤਿੰਨ ਸੌ ਤੇ ਪੰਜ। ਲਓ ਬਈ ਦਸ।
ਤਿੰਨ ਸੌ ਦਸ ਰੁਪਏ।
ਲਓ ਜੀ, ਤਿੰਨ ਸੌ ਤੇ ਦਸ ਰੁਪਏ ਹੋ ਗਿਆ ਜੀ ਨਗਦ ਦਾ ਰੇਟ। ਬਾਕੀ ਨਗ ਬਈ ਵਾਹਵਾ ਖੜੇ ਹੋਏ ਨੇ, ਇਹਨਾਂ ਦਾ ਰੇਟ ਸਾਰਿਆਂ ਦਾ ਕਿੱਥੋਂ ਕੁ ਤਾਈਂ ਅੱਜ ਦਾ ਜਾਂਦਾ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ।
ਅਸੂਲ ਚਾਹੀਦੇ।
ਬਾਕੀ ਬਈ ਲਾਈਕ ਐਂਡ ਸ਼ੇਅਰ ਕਰਿਆ ਕਰੋ।
ਨੰਬਰ ਲਿਖਾ ਦੀ ਬਾਈ। ਹਾਂ, ਕਾਕੇ ਨੇ
ਲਾਲਾ ਭਾਈ, ਮੈਨੂੰ ਦੱਸ ਕਿਹੜੀ ਚ ਵੇਖਣੀ
ਆਇਆ ਚਲੋ ਤਾਂ ਫਿਰ ਦੇ ਲਈ।
ਕੋਈ ਨਹੀਂ, ਕੋਈ ਨਹੀਂ।
ਹਾਂ, ਬੋਲਦਾ ਬਈ ਇਹ ਤਾਂ ਕੋਈ।
ਢਾਈ ਸੌ ਰੁਪਏ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਾ ਪਚਵੰਜਾ ਜੀ, ਦੋ ਸੌ ਪਚਵੰਜਾ, ਦੋ ਸੌ ਪਚਵੰਜਾ ਬੋਲਾ ਬਾਈ ਕਿਨੇ?
ਚੱਕ ਤੇ ਭੁੱਕੀ ਦਾ।
ਦੋ ਸੌ ਪਚਵੰਜਾ ਰੁਪਏ ਬਾਈ, ਨਹੀਂ ਵੇਚਣੀ।
ਲਓ ਵੀ ਨਹੀਂ ਵੇਚੀ, ਦੋ ਸੌ ਤੇ ਪਚਵੰਜਾ ਰੁਪਏ ਨਗਦ ਦਾ ਰੇਟ ਹੋਇਆ ਸੀਗਾ। ਬਾਕੀ ਅਗਲੇ ਨਗਦ ਦਾ ਰੇਟ ਵੇਣੇ ਆ।
ਬਾਹਰ ਦੀ ਆ, ਬਾਹਰ ਦੀ ਤੂੜੀ ਆਈ ਬੋਲੋ। ਆ ਜੇ ਗਾਹ ਵੀ ਹੈ ਨਹੀਂ ਕੋਈ ਅੱਜ, ਸਹੀ ਗੱਲ। ਹਾਂ, ਬੋਲਦਾ ਵੀ ਇੱਥੇ ਕੋਈ ਆਇਆ? ਡਿੱਡੇ ਆਇਆ ਟਿੱਟਾ ਬਹੁ ਖਿਲਾ ਰਿਹਾ ਜੀ। ਹਾਂ,
ਦਿੱਤੀ ਨਹੀਂ ਉਹਨੇ, ਉਹ ਵੀ ਨਹੀਂ ਦਿੱਤੀ ਉਹਨੇ, ਨਹੀਂ ਦਿੰਦਾ ਨਾ।
ਕੀ ਕਰੂਗਾ ਨਾ ਦੂਗਾ ਇੱਥੇ ਹੀ।
ਅਗਲੀ ਮਰਜ਼ੀ।
ਅਗਲੀ ਚੀਜ਼ ਆ ਬਈ, ਆਪਾਂ ਧੱਕੇ ਨਾਲ ਦਵਾ ਦਿੰਦੇ, ਠੀਕ ਹੈ ਕਿ ਨਹੀਂ? ਅਗਲੇ ਨੂੰ ਪੜਤਾ ਹੈਗਾ, ਦੇਈ ਜਾਂਦੇ ਆ,
ਗੱਲ ਖਤਮ ਹੋ ਚੁੱਕੀ ਹੈ।
ਧੱਕਾ ਕੋਈ ਨਹੀਂਗਾ। ਹਾਂ, ਬੋਲਦਾ ਬਈ ਇੱਥੇ ਕੋਈ? ਉਹ ਟਿੱਡੇ।
ਬਾਹਰ ਦੇ ਆ।
ਹਾਂ, ਤੂੜੀ ਆਏ ਆ।
ਢਾਈ ਸੌ ਰੱਖ ਦੇ
ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ। ਹਾਂ ਬਈ,
ਵੇਖ।
ਠੀਕ ਆ ਤੂੜੀ। ਢਾਈ ਸੌ, ਢਾਈ ਸੌ ਬੋਲਾ ਬਾਈ ਕਿਨੇ? ਬਾਈ ਜੀ, ਢਾਈ ਸੌ ਰੁਪਏ।
ਹੈਲੋ।
ਇਹ ਲਾਉਣੀ ਆਪਣੇ ਹਰੀ ਵਾਲੇ ਫਾਟਕ ਕੋਲੇ।
ਆ ਜਾਨਾ।
ਲਓ ਬਈ, ਢਾਈ ਸੌ ਰੁਪਏ ਹੋਇਆ ਨਗ ਦਾ ਰੇਟ। ਬਾਕੀ ਅਗਲੇ ਨਗ ਦਾ ਰੇਟ ਵੀ ਆਇਓ।
ਬੋਲਿਓ। ਆ ਕਿਹਦੀ ਆ ਬਈ? ਬਾਹਰ ਦੀ ਬਈ,
ਬਾਹਰ ਦੀ।
ਬਾਹਰ ਦੀ ਤੂੜੀ ਆਈ। ਬੋਲੋ ਬੋਲੋ ਬੋਲੋ। ਬੋਲਦਾ ਬਈ ਇੱਥੇ ਕੋਈ? ਹਾਂ ਟਿੱਡੇ ਬਾਮਣ ਵਾਲੇ।
ਬਾਹਮਣ ਵਾਲੇ ਜਾ ਵੜੂਗਾ, ਬਾਹਮਣ ਵਾਲੇ। ਠੀਕ ਹੈ।
ਲਓ ਜੀ, ਫਿਰ ਕੋਈ ਨਹੀਂ ਬੋਲਿਆ, ਅੱਗੇ ਵੇਣੇ ਅਗਲੇ ਨਗ ਦਾ ਰੇਟ ਕਿੱਥੋਂ ਤੱਕ ਜਾਂਦਾ।
ਹੈਲੋ। ਹਾਂ, ਥੋੜਾ ਮੰਦਾ ਹੀ ਆ ਬਈ ਅੱਜ। ਢਾਈ ਤਿੰਨ ਸੌ। ਆਹੋ, ਹਾਂਜੀ, ਕਿਹਦੀ ਆ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਤਿੰਨ ਸੌ ਰੱਖ ਦੇ।
ਤਿੰਨ ਸੌ ਪੱਚੀ ਰੁਪਏ, ਸਾਢੇ ਤਿੰਨ ਸੌ, ਪਚਵੰਜਾ, ਅੱਸੀ ਰੁਪਏ, ਤਿੰਨ ਸੌ ਅੱਸੀ ਰੁਪਏ।
ਸਾਢੇ ਤਿੰਨ ਸੌ। ਅੱਸੀ।
ਬੋਲਾ ਬਾਈ ਕਿਤੇ?
ਨੱਬੇ ਕਰ।
ਨੱਬੇ ਰੁਪਏ, ਤਿੰਨ ਸੌ ਨੱਬੇ ਰੁਪਏ। ਬੋਲਾ ਬਾਈ ਕਿਨੇ? ਤਿੰਨ ਸੌ ਨੱਬੇ ਰੁਪਏ ਬਾਈ ਜੀ।
ਲਓ ਜੀ, ਤਿੰਨ ਸੌ ਤੇ ਨੱਬੇ ਰੁਪਏ ਨਗ ਦਾ ਰੇਟ ਹੋਇਆ ਵੀ। ਬਾਕੀ ਅਗਲੇ ਨਗ ਦਾ ਰੇਟ ਵੇਣਿਆ ਕਿੱਥੋਂ ਕੁ ਤੱਕ ਜਾਂਦਾ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ।
ਮੈਂ ਬੰਦਾ ਦੇਖਣਾ ਕੋਈ ਆ ਗਿਆ ਨਾ ਯਾਰ, ਕੋਈ ਤਾਂ ਬਈ। ਹਾਂ, ਬੰਦਾ ਦੇ ਦੇ। ਭੇਜਾਂਗੇ ਤੇ ਕਹਿੰਦਾ ਉਧਰੋਂ ਬੰਦਾ ਕਹੀ ਜਾਂਦਾ ਵੀ ਦੋ ਟਰਾਲੀ ਭੇਜ, ਤਿੰਨ ਸੌ ਲਾ ਦੇ। ਚੈੱਕ ਕਰਦਾ ਕਹਿੰਦਾ ਇੱਕ ਟਰਾਲੀ ਲੈਣੀ ਆ।
ਇੱਕ ਤੇ ਤਾਂ ਭੇਜ ਪਹਿਲਾਂ
ਉਹ ਤਾਂ ਆਪਣੇ ਹੀ ਆਣੀ।
ਬੰਦਾ ਤਾਂ ਭੇਜ ਫਿਰ।
ਬੰਦਾ ਦੇ ਦੇ ਕੋਈ ਹੈਗਾ ਤਾਂ ਇਹਦਾ।
ਉਹ ਜੱਗਾ ਖੜਾ, ਪੁੱਛ ਉਹਨੂੰ। ਜੱਗੇ
ਆ ਫੈਕਟਰੀ ਰੋਡ ਤੇ।
ਬੰਦਾ ਵੇਖ ਬਈ ਆਦਾ ਪਹਿਲਾਂ
ਬੰਦਾ ਫਿਰ ਆਪ ਲਾ ਲਾਂਗੇ।
ਤੇ ਬਸ ਠੀਕ ਆ ਫਿਰ, ਕਹਿ ਉਹਨੂੰ ਸਮਝਾ। ਨੰਬਰ ਦਿੱਤਾ?
ਨੰਬਰ ਦੇ ਦਾ, ਮੈਂ ਕੰਡੇ ਤੇ ਆ ਗਿਆ। ਆ ਫੈਕਟਰੀ ਰੋਡ ਤੇ ਜਿਹੜਾ।
ਲਓ ਵੀ, ਬਾਕੀ ਵੇਣੇ ਲਾਈਕ ਐਂਡ ਸ਼ੇਅਰ ਕਰਿਓ।
ਮੁਕਤਸਰ ਰੋਡ ਤੇ ਹੀ ਲੱਕੜਾਂ ਦੇ ਕੰਡੇ ਦੇ ਨਾਲ।
ਬਿਜਲੀ ਘਰ ਤੋਂ ਹਾਂ ਹਾਂ,
ਪੁਲ ਉਤਰ ਕੇ ਨਾਲ ਆਏ ਮੁੜਨਾ, ਪੁਲ ਦੇ ਨਾਲ ਹੀ ਮੁੜਨਾ।
ਬੋਲੀ ਨਾਲ ਹੀ ਆ ਫਿਰ।
ਅਗਲੇ ਪਾਸੇ ਮੁਕਤਸਰ ਰੋਡ ਤੇ।
ਨਹੀਂ, ਮੁਕਤਸਰ ਰੋਡ ਜਦੋਂ ਪੁਲ ਉਤਰ ਕੇ ਉਹਦੇ ਨਾਲ ਹੀ ਮੁੜਨਾ।
ਨਹੀਂ ਕਹਿੰਦੇ ਲਾ ਲੇਗਾ ਤੂੜੀ
ਨਾਲ ਨਹੀਂ ਮੁੜਨਾ, ਉਦੋਂ ਗਾਂਹ ਸਾਹਮਣੇ ਮੁਕਤਸਰ ਰੋਡ ਜਾ ਕੇ।
ਨਹੀਂ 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 ਜੀ, ਗਾਂਹ ਜਾਣਾ, ਗਾਂਹ ਹਰੀਨਾ ਰੋਡ ਤੇ ਜਾਣਾ ਜੀ।
ਬੰਦਾ ਹੈਗਾ ਤਾਂ ਕੀ ਕਰਾਂ, ਮੈਂ ਤਾਂ ਆਪ ਲਾਉਣੀ, ਮੇਰਾ ਬੁਖਾਰ ਚੜਿਆ ਪਿਆ।
ਹਰੀਨੌਰ ਰੋਡ ਤੇ ਨਹੀਂ ਜਾਣਾ ਯਾਰ, ਉੱਥੇ ਕੰਡਾ ਹੈਗਾ ਫੈਕਟਰੀ ਰੋਡ ਤੇ।
ਉਹ ਵੀ ਬਾਈ। ਹਾਂ, ਚੁੰਡ ਤੇ ਉਹ ਮੁਕਤਸਰ ਵਾਲੀ
ਲੱਗਦਾ ਹੈ
ਚੱਲ ਠੀਕ ਆ, ਅਸੀਂ ਉਹ
ਸੜਕ
ਬਿਜਲੀ ਘਰ ਤੋਂ ਤੁਹਾਡੇ ਕੋਲ ਨੰਬਰ ਹੈਗਾ ਉਹਦਾ,
ਪੁਲ ਉਤਰ ਕੇ ਅੱਗੇ ਜਾ ਕੇ ਖੜਦੇ ਆ।
ਹਾਂ ਹਾਂ ਹਾਂ, ਅੱਗੇ ਜਾ ਕੇ ਚੁੰਡ ਤੇ ਹੈ।
ਫੋਨ ਲਾ ਲੈ।
ਲੱਗਦਾ ਚਾਰ ਮੈਂ ਤਾਂ ਬਸ ਇੱਕ
ਹਾਂ, ਬੋਲਦਾ ਬਈ ਕੋਈ
ਬਾਹਰ ਦੀ ਆ।
ਅੰਦਰ ਦੀ ਆ ਬਈ।
ਢਾਈ ਸੌ ਰੱਖਦੀ ਆ।
ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ।
ਬਾਹਮਣ ਵਾਲੇ ਜਾਵੜੇਗਾ ਬਾਈ?
ਕਿੱਥੇ
ਬਾਹਮਣ ਵਾਲੇ
ਹੈ ਨਹੀਂ ਉਹ ਕਹਿੰਦਾ ਬੰਦਾ ਲੱਗਦਾ ਇੱਥੇ ਆਪ ਕਰ ਲੈ ਯਾਰ।
ਜਾ ਵੜੂਗਾ ਬਈ?
ਸੱਠ,
ਸੱਠ ਰੁਪਏ, ਦੋ ਸੌ ਸੱਠ ਰੁਪਏ, ਪੈਂਹਠ, ਅੱਸੀ,
ਅੱਸੀ ਕਰ ਲੈ ਯਾਰ,
ਤਿੰਨ ਸੌ,
ਤਿੰਨ ਸੌ ਤੀਹ ਰੁਪਏ, ਤਿੰਨ ਸੌ ਤੀਹ ਰੁਪਏ, ਪੈਂਤੀ ਰੁਪਏ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਤੀਹ ਕਰ ਲੈ, ਸਾਢੇ ਤਿੰਨ ਸੌ ਹੈ
ਬੋਲਾਂਗੇ
ਲਾ ਲਈ ਆਪੇ ਨਾਲ।
ਆ ਜਾ ਬਈ, ਸਾਢੇ ਤਿੰਨ ਸੌ ਰੁਪਏ ਨਹੀਂ ਵੇਚਣੀ ਬਈ।
ਲਓ ਬਈ, ਨਹੀਂ ਵੇਚੀ, ਸਾਢੇ ਤਿੰਨ ਸੌ ਹੀ ਸੀ ਬਾਈ ਨੇ ਟਰਾਲੀ। ਅੱਜ ਥੋੜਾ ਜਿਹਾ ਮੰਦਾ ਪੈ ਗਿਆ ਬਾਈ, ਤਿੰਨ ਸੌ ਤੱਕ ਚੱਲ ਰਹੀ ਆ।
ਬਾਹਰ ਦੀ ਅੰਦਰ ਅੰਦਰ ਦੀ ਥੋੜੀ ਬੋਲੋ ਬਈ। ਬਾਮਣ ਵਾਲੇ ਲਾਏਗਾ ਲਾਏਗਾ ਬੋਲ।
ਢਾਈ ਸੌ,
ਢਾਈ ਸੌ ਰੁਪਿਆ, ਤਿੰਨ ਸੌ ਦਸ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਾ ਕਿ ਨਹੀਂ?
ਦਸ।
ਸਾਢੇ ਤਿੰਨ ਸੌ ਰੁਪਏ ਬਈ ਨਹੀਂ ਵੇਚਣੀ।
ਲਓ ਬਈ, ਨਹੀਂ ਵੇਚੀ ਇਹ ਵੀ ਟਰਾਲੀ ਕਿਸਾਨ ਭਰਾ ਨੇ। ਅੱਜ ਬਈ ਬਹੁਤ ਟਰਾਲੀਆਂ ਨੇ ਵਿਕਣਾ, ਮੰਦਾ ਪੈ ਚੁੱਕਿਆ ਕੋਟਕਪੂਰਾ ਮੰਡੀ ਵਿੱਚ। ਬਾਕੀ ਬਈ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਐਂਡ ਸ਼ੇਅਰ।
ਬਾਹਰ ਦੀ ਨਿਕਲਦੀ।
ਤੂੜੀ ਲਾ ਨਹੀਂ ਨਹੀਂ ਤੂੜੀ ਲਾ ਦੇ।
ਹਾਂ ਬੋਲੋ ਬਈ,
ਔਰ
ਬਾਹਰ ਦੀ ਹੈ।
ਹੈ
ਲਓ ਬਈ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਆ ਕਰੋ, ਲਾਈਕ ਐਂਡ ਸ਼ੇਅਰ ਨਹੀਂ ਕਰਦੇ।
ਚਲੋ
ਹਾਂ
ਹੋਈ ਜਾਂਦੀ ਹੈ ਜੀ, ਦੱਸੋ।
ਹੈ
ਪੰਡਾ ਲੈ
ਹੈਗੀ ਚਾਰ ਸੌ ਤੱਕ।
ਨਾ ਨਾ ਕਬਾਜ ਟਰਾਲੀ ਲੱਗ ਜਾਣੀ ਆ।
ਚੱਲ ਆ ਮੈਂ
ਹੋਰ ਇੱਕ ਮਿੰਟ ਟਰਾਲੀ ਹੋਰ ਲੈ ਲਈਏ ਫਿਰ।
ਹਾਂ ਭੇਜ ਦੇਣਾ। ਹਾਂ ਬਈ, ਕਿੰਨੇ ਰੱਖੇ ਜੀ?
ਬਾਹਰਲੀ ਤੂੜੀ
ਦੋ ਸੌ।
ਦੋ ਸੌ ਰੁਪਿਆ, ਵੀਹ ਰੁਪਏ,
ਵੀਹ ਕਰ ਲੈ,
ਠੀਕ ਆ।
ਤੀਹ ਰੁਪਏ, ਢਾਈ ਸੌ, ਢਾਈ ਸੌ ਰੁਪਿਆ,
ਢਾਈ ਸੌ,
ਸੱਤਰ।
ਤਿੰਨ ਸੌ, ਤਿੰਨ ਸੌ।
ਸੱਤਰ ਰੁਪਏ, ਤਿੰਨ ਸੌ ਰੁਪਿਆ, ਤਿੰਨ ਸੌ ਬੋਲਣਾ ਕਿ ਨਹੀਂ? ਪੰਜ, ਤਿੰਨ ਸੌ ਪੰਜ ਬੋਲਦਾ ਕੋਈ?
ਉਹ ਤੇ ਬਾਹਰਲੀ ਲੈਣੀ ਕਿ ਅੰਦਰ
ਤਿੰਨ ਸੌ ਪੰਜ ਰੁਪਏ ਬਈ।
ਲਓ ਬਈ, ਤਿੰਨ ਸੌ ਤੇ ਪੰਜ ਰੁਪਏ ਨਗਦ ਦਾ ਰੇਟ ਹੋਇਆ ਇਸ ਦਾ। ਬਾਕੀ ਵੀ ਅੱਜ ਰੇਟ ਘੱਟ ਚੁੱਕਿਆ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦਾ। ਤੇ ਵੀਡੀਓ ਨੂੰ ਲਾਈਕ ਐਂਡ ਬਈ ਸ਼ੇਅਰ ਜ਼ਰੂਰ ਕਰਿਓ। ਅੱਜ ਬਈ ਡਾਊਨ ਵੱਜ ਗਿਆ ਰੇਟ, ਤੁਸੀਂ ਦੇਖ ਹੀ ਰਹੇ ਹੋ ਕਿਸਾਨ ਭਰਾਵੋ, ਅੱਜ ਡਾਊਨ ਹੋ ਚੁੱਕਿਆ ਰੇਟ ਥੋੜਾ ਜਿਹਾ।
ਤਿੰਨ ਸੌ ਵੀਹ ਰੁਪਏ ਸਾਰੀਆਂ ਓਕੇ।
ਰੇਟ ਘੱਟ ਆ ਤੇ ਬੋਲੀ ਲਾ ਜਾ।
ਤਿੰਨ ਸੌ ਠੀਕ ਹੈ, ਠੀਕ ਹੈ। ਤਿੰਨ ਸੌ ਵੀਹ ਰੁਪਏ।
ਸਾਢੇ ਤਿੰਨ ਸੌ।
ਹੈ ਨਹੀਂ, ਹੁਣ ਜਿਹੜਾ ਬੋਲੀ ਵਧਾਉਂਦਾ ਉਹਦੇ ਤਾਂ ਜਾਊਗੀ ਨਾ।
ਉਹ ਦੇ ਦੇ ਬਾਈ।
ਸਾਢੇ ਤਿੰਨ ਸੌ ਰੁਪਿਆ, ਪਚਵੰਜਾ ਰੁਪਏ,
ਉਹਨਾਂ ਦੀ ਲਾ ਦੇ ਬੋਲੀ।
ਚਾਰ ਸੌ
ਚਾਰ ਸੌ ਪੰਜ, ਤੀਹ, ਚਾਰ ਸੌ ਤੀਹ ਰੁਪਏ।
ਤੀਹ।
ਬੋਲਾਂਗੇ ਨਾ, ਚਾਰ ਸੌ ਤੀਹ ਰੁਪਏ ਜੀ।
ਲਓ ਬਈ, ਚਾਰ ਸੌ ਤੇ ਤੀਹ ਰੁਪਏ ਇੱਕ ਨਗ ਦਾ ਰੇਟ ਹੋ ਗਿਆ। ਬਾਬਾਂ ਦਾ ਚੱਕ ਦੇ ਚੱਕ ਦੇ ਝੋਕਾ। ਇੱਕ ਨਗ ਦਾ ਰੇਟ ਹੋਇਆ ਚਾਰ ਸੌ ਤੀਹ। ਬਾਕੀ ਬਈ ਮੰਦਾ ਹੀ ਚੱਲ ਰਿਹਾ। ਲਓ ਬਈ, ਕਿੰਨੇ ਨਗ ਬਈ ਅੱਜ, ਕਿੰਨੇ ਨਗਾਂ ਦੀ ਅੱਜ ਬੋਲੀ ਨਹੀਂ ਹੋਈ, ਤੁਸੀਂ ਦੇਖ ਹੀ ਰਹੇ ਹੋ। ਬਹੁਤ ਜ਼ਿਆਦਾ ਨਗ ਬਈ ਅੱਜ ਕੋਟਕਪੂਰਾ ਮੰਡੀ ਦੇ ਵਿੱਚ ਨਹੀਂ ਬੋਲੀ ਹੋਈ, ਕਿਉਂਕਿ ਬਈ ਤੂੜੀ ਦਾ ਥੋੜਾ ਜਿਹਾ ਮੰਦਾ ਹੋ ਚੁੱਕਿਆ। ਲਓ ਬਈ, ਵੇਖਦੇ ਹਾਂ ਕੀ ਗੱਲਬਾਤ ਚੱਲ ਰਹੀ ਹੈ। ਲਓ
ਅੰਦਰ ਦੀ, ਅੰਦਰ ਦੀ ਤੂੜੀ ਤਿੰਨ ਸੌ ਰੁਪਿਆ, ਤਿੰਨ ਸੌ ਪੱਚੀ।
ਕਰੋਨਾ ਵੀਹ। ਦੁਬਾਰੇ ਰੋਟ ਪਿਆ।
ਹੈਲੋ, ਲੈ ਦਿੰਨਾ ਬਾਈ।
ਬੰਦਾ ਕਹਿ
ਬੰਦਾ
ਜਿਹੜਾ ਬੰਦਾ ਬਾਈ
ਮੰਦਰ ਦੇ ਅੱਜ ਗੋਗੀ ਦੇ ਪੈਸੇ ਭੇਜ ਦਿੰਨਾ ਬਾਈ, ਭੇਜ ਦਿੰਨਾ, ਭੇਜ ਦਿੰਨਾ।
ਮੰਦਰ ਦੇ ਉਹ ਜਿੰਦਰ ਕੇ ਘਰ ਕੋਲੇ ਆਹੀ ਵੇਖ ਲਾ ਉਹਦੇ।
ਅੰਦਰ ਦੀ ਹੈ ਨਾ ਬਾਈ, ਤਿੰਨ ਸੌ ਰੁਪਿਆ,
ਤੀਹ ਕਰ ਲੈ।
ਪੈਂਤੀ ਰੁਪਏ, ਪਚਵੰਜਾ, ਅੱਸੀ, ਚਾਰ ਸੌ ਪੰਜ, ਪੰਦਰਾਂ, ਚਾਰ ਸੌ ਪੰਦਰਾਂ।
ਸਾਢੇ ਤਿੰਨ ਸੌ ਸੱਤਰ ਚਾਰ ਸੌ ਪੰਦਰਾਂ।
ਬੋਲਾਂ ਕਿਨੇ? ਵੀਹ ਰੁਪਏ ਯਾਰ, ਚਾਰ ਸੌ ਵੀਹ। ਬੋਲਾਂ ਕਿਨੇ?
ਲਓ ਜੀ, ਚਾਰ ਸੌ ਤੇ ਵੀਹ ਰੁਪਏ ਨਗ ਦਾ ਰੇਟ ਹੋਇਆ। ਬਾਕੀ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਲਓ ਜੀ, ਲਓ ਜੀ, ਕੋਟਕਪੂਰਾ ਮੰਡੀ ਦੇ ਵਿੱਚ ਖੜੇ ਹਾਂ ਆਪਾਂ ਬੋਲੀ ਤੇ। ਬਈ ਇੱਕ ਨਗ ਰਹਿ ਗਿਆ, ਇਹਦਾ ਰੇਟ ਵੀ ਨਹੀਂ ਆਏ।
ਲਾਲਟ ਹੀ ਆ।
ਅੰਦਰ ਦੀ ਤੂੜੀ ਬੋਲੋ ਬਈ।
ਤਿੰਨ ਸੌ ਤੀਹ ਕਰ ਲੈ।
ਸਾਢੇ ਤਿੰਨ ਸੌ।
ਸੱਤਰ ਕਰ ਲੈ।
ਪਝੱਤਰ।
ਚਾਰ ਸੌ।
ਚਾਰ ਸੌ, ਚਾਰ ਸੌ ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂਗੇ ਨਾ?
ਪੰਦਰਾਂ।
ਵੀਹ ਰੁਪਏ।
ਪੱਚੀ ਕਰ ਲੈ।
ਪੱਚੀ, ਤੀਹ, ਪੈਂਤੀ,
ਪੈਂਤੀ ਕਰ ਲੈ।
ਲਾ ਲਾ ਕੇਵਲਾ, ਤੂੰ ਲੈ ਲਾ ਆਪਦੇ ਵਾਲਾ ਪੈਂਟੀ ਲਾ ਦੂੰ ਭਰਾਵਾ।
ਚਾਰ ਸੌ ਪੈਂਤੀ ਬੋਲਾਂਗੇ ਨਾ?
ਹੈਲੋ, ਆ ਤੂੰ ਆਪਦੇ ਲਾ ਲਾ, ਮੈਂ ਪੈਂਟੀ ਲਾ ਦੇਣਾ ਆਪਦੇ।
ਕੋਈ ਨਹੀਂ, ਲੈ ਜਾ ਫਿਰ।
ਨਹੀਂ ਨਹੀਂ, ਲਾ ਕੋਈ।
ਚਾਰ ਸੌ ਪੈਂਤੀ ਬੋਲਾਂਗੇ ਨਾ? ਚਾਰ ਸੌ ਪੈਂਤੀ ਰੁਪਏ ਬਾਈ ਕਿਹਦੀ ਹੈ?
ਲਓ ਜੀ, ਚਾਰ ਸੌ ਤੇ ਪੈਂਤੀ ਰੁਪਏ ਬਈ ਅੱਜ, ਚਾਰ ਸੌ ਤੀਹ, ਪੈਂਤੀ, ਚਾਲੀ ਰੁਪਈਆਂ ਤੱਕ ਰੇਟ ਰਿਹਾ ਬਈ। ਅੱਜ ਤੂੜੀ ਮੰਦੀ ਰਹੀ ਆ ਕੋਟਕਪੂਰਾ ਮੰਡੀ ਦੇ ਵਿੱਚ ਬਈ। ਅੱਜ ਰੇਟ ਡਾਊਨ ਵੱਜ ਚੁੱਕਿਆ ਨਗ ਬਈ। ਤੁਸੀਂ ਦੇਖ ਸਕਦੇ ਹੋ ਅੱਜ ਕਿੰਨੇ ਹੀ ਨਗਾਂ ਦੀ ਬੋਲੀ ਨਹੀਂ ਹੋਈ, ਇੰਨੇ ਨਗਾਂ ਦੀ ਬੋਲੀ ਨਹੀਂ ਹੋਈ ਬਈ। ਦੇਖ ਸਕਦੇ ਹੋ ਤੁਸੀਂ ਅੱਜ ਬਹੁਤ ਜ਼ਿਆਦਾ ਨਗਾਂ ਦੀ ਬੋਲੀ ਨਹੀਂ ਹੋਈ। ਇੱਧਰ ਸਾਰੇ ਨਗ ਬਈ ਉਵੇਂ ਹੀ ਖੜੇ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਗਿਆਰਾਂ ਨਗ ਉਵੇਂ ਖੜੇ ਆ ਬਈ ਸੋਲਾਂ ਨਗਾਂ ਚੋਂ। ਕਈ ਕਿਸਾਨ ਭਰਾ ਤਾਂ ਉਵੇਂ ਹੀ ਲੈ ਗਏ ਆ। ਬਾਕੀ ਬਈ ਸ਼ੇਅਰ ਕਰਿਓ ਬਸ, ਹੁਣ ਕੱਲ੍ਹ ਨੂੰ ਦਿਖਾਉਣੇ ਆ ਰੇਟ ਤੁਹਾਨੂੰ ਤਾਜ਼ੇ ਤਾਜ਼ੇ ਆਪਾਂ ਤੂੜੀ ਦੇ। ਧੰਨਵਾਦ ਬਈ ਸਾਰੇ ਹੀ ਕਿਸਾਨ ਭਰਾਵਾਂ ਦਾ ਆਪਣੇ YouTube channel ਨਾਲ ਜੁੜਨ ਵਾਸਤੇ, Facebook page ਨਾਲ। ਤਰੀਕ ਅੱਜ ਤੇਰਾਂ ਹੋ ਗਈ ਸੀਗੀ ਤੇ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ ਵੀ ਅੱਜ ਵੀਡੀਓ ਬਹੁਤ ਲੰਮੀ ਆ।